ਐਸਟੀਐਫ ਲੁਧਿਆਣਾ ਰੇਂਜ ਦੇ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਨਾਕੇਬੰਦੀ ਦੌਰਾਨ 20 ਕਿਲੋ 800 ਗ੍ਰਾਮ ice ਯਾਨੀ ਨਸ਼ੀਲਾ ਪਦਾਰਥ ਨਾਲ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਐਸਟੀਐਫ ਲੁਧਿਆਣਾ ਰੇਂਜ ਦੇ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਨਾਕੇਬੰਦੀ ਦੌਰਾਨ 20 ਕਿਲੋ 800 ਗ੍ਰਾਮ ice ਯਾਨੀ ਨਸ਼ੀਲਾ ਪਦਾਰਥ ਨਾਲ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਦਕਿ ਇੱਕ ਸਾਥੀ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਬਰਾਮਦ ਕੀਤੀ ਗਈ ice ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰਾਂ ਦੇ ਵਿੱਚ ਕਰੀਬ 200 ਕਰੋੜ ਰੁਪਏ ਦੱਸੀ ਜਾ ਰਹੀ ਹੈ। ਪ੍ਰੈਸ ਕਾਨਫਰੰਸ ਦੇ ਦੌਰਾਨ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਸਰਾਭਾ ਨਗਰ ਦੇ ਨਜ਼ਦੀਕੀ ਕੀਤੀ ਗਈ ਨਾਕੇਬੰਦੀ ਦੌਰਾਨ ਇੱਕ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਨੂੰ ਰੋਕ ਕੇ ਜਦੋਂ ਤਲਾਸ਼ੀ ਲਈ ਗਈ ਤਾਂ ਇਹਨਾਂ ਦੇ ਕਬਜ਼ੇ ਚੋਂ 2 ਕਿਲੋ ice ਬਰਾਮਦ ਹੋਈ, ਜਿਸ ਤੋਂ ਬਾਅਦ ਪੁੱਛਗਿੱਛ ਦੌਰਾਨ ਦੋਸ਼ੀਆਂ ਦੇ ਦੱਸੇ ਮੁਤਾਬਕ ਜਵਾਹਰ ਨਗਰ ਏਰੀਏ ਚੋਂ 18 ਕਿਲੋ 200 ਗ੍ਰਾਮ ice ਹੋਰ ਬਰਾਮਦ ਹੋਈ ਹੈ। ਫੜੇ ਗਏ ਦੋਸ਼ੀਆਂ ਦੀ ਪਹਿਚਾਣ ਹਰਪ੍ਰੀਤ ਸਿੰਘ ਉਰਫ ਬੌਬੀ ਅਤੇ ਅਰਜੁਨ ਲੁਧਿਆਣਾ ਨਿਵਾਸੀ ਦੇ ਰੂਪ ਵਿੱਚ ਹੋਈ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਫੜੇ ਗਏ ਦੋਸ਼ੀਆਂ ਖਿਲਾਫ ਪਹਿਲਾਂ ਵੀ ਕਈ ਅਧਿਕਾਰਤ ਮਾਮਲੇ ਦਰਜ ਕੀਤੇ ਗਏ ਨੇ।
ਇਨਫੋਰਮੇਸ਼ਨ ਆਉਣ ਦੇ ਉੱਪਰ ਐਸਟੀਐਫ ਦੇ ਸਾਡੇ ਲੁਧਿਆਣਾ ਰੇਂਜ ਤੋਂ ਇੰਸਪੈਕਟਰ ਹਰਬੰਸ ਸਿੰਘ ਹਰਾਂ ਨੇ ਐਫਆਈਆਰ ਰਜਿਸਟਰ ਕੀਤੀ ਸੀਗੀ ਔਰ ਉਸੇ ਇਨਫੋਰਮੇਸ਼ਨ 'ਤੇ ਕੰਮ ਕਰਦਿਆਂ ਹੋਇਆਂ ਡੀਐਸਪੀ ਸ਼੍ਰੀ ਅਜੇ ਕੁਮਾਰ ਜੀ ਦੀ ਮਦਦ ਦੇ ਨਾਲ ਇਹਨਾਂ ਨੇ ਜੁਆਇੰਟਲੀ ਕੰਮ ਕਰਦਿਆਂ ਹੋਇਆਂ ਬੜੀ ਅੱਛੀ ਰਿਕਵਰੀ ਕੀਤੀ ਹੈ। ਦੋ ਵਿਅਕਤੀ ਅਸੀਂ ਗ੍ਰਿਫਤਾਰ ਕਰ ਲਏ ਨੇ, ਜਿਸ ਤਰ੍ਹਾਂ ਕਿ ਪ੍ਰੈਸ ਨੋਟ ਦੇ ਵਿੱਚ ਦੱਸਿਆ ਗਿਆ, ਇੱਕ ਬੌਬੀ ਨਾਂ ਦਾ ਲੜਕਾ ਹਰਪ੍ਰੀਤ ਏਲੀਅਸ ਬੌਬੀ ਔਰ ਦੂਸਰਾ ਜਿਹੜਾ ਅਰਜੁਨ, ਇਹ ਲੁਧਿਆਣੇ ਦੇ ਰਹਿਣ ਵਾਲੇ ਨੇ। ਤੀਸਰਾ ਵਿਅਕਤੀ ਜਿਹੜਾ ਭੱਜਿਆ ਹੋਇਆ। ਇਹਨਾਂ ਤੋਂ ਅਸੀਂ 20 ਕਿਲੋ 800 ਗ੍ਰਾਮ ਹੈਰੋਇਨ ਜਿਹੜੀ ਰਿਕਵਰ, ਸੌਰੀ, ice ਰਿਕਵਰ ਕੀਤੀ ਔਰ ਇਹ ਜਿਹੜੀ ice ਹੈ ਅਸੀਂ ਲੁਧਿਆਣੇ ਏਰੀਏ 'ਚੋਂ ਰਿਕਵਰ ਕੀਤੀ ਹੈ। ਦੋਨੋਂ ਵਿਅਕਤੀ ਵੀ ਜਿਹੜੇ ਲੁਧਿਆਣੇ ਦੇ ਹੀ ਰਹਿਣ ਵਾਲੇ ਨੇ। ਇਸ ਸੰਬੰਧ ਵਿੱਚ ਅਸੀਂ ਬਾਕੀ ਹੋਰ ਕਾਰਵਾਈ ਕਰ ਰਹੇ ਹਾਂ। ਜਿਹੜਾ ਅਬਸਕੌਂਡਿੰਗ ਆਦਮੀ ਹੈਗਾ ਵਾ, ਉਹਨੂੰ ਅਸੀਂ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਕਿਹੜੀ ਜਗ੍ਹਾ ਤੋਂ ਫੜਿਆ ਜੀ?
ਇਹ ਅਸੀਂ ਲੁਧਿਆਣੇ ਤੋਂ ਲੋਕਲ ਫੜਿਆ। ਪਹਿਲਾਂ ਜਿਹੜੇ ਦੋ ਵਿਅਕਤੀ ਫੜੇ ਸੀ, ਬੀਆਰਐਸ ਨਗਰ ਤੋਂ ਫੜੇ ਸੀਗੇ। ਬਾਕੀ ਰਿਕਵਰੀ ਅਸੀਂ ਜਿਹੜੀ ਹੈ ਕੋਚਰ ਮਾਰਕੀਟ ਏਰੀਆ ਚੋਂ ਕੀਤੀ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਹੈ?
ਬੌਬੀ ਦੇ ਉੱਪਰ ਪਹਿਲਾਂ ਐਨਡੀਪੀਐਸ ਕੇਸ ਦਾ ਪਰਚਾ ਦਰਜ ਹੈ ਜੀ ਔਰ ਦੂਸਰਿਆਂ ਬਾਰੇ ਅਸੀਂ ਰਿਕਾਰਡ ਦੇਖ ਰਹੇ ਹਾਂ ਜੀ।
ਕੋਈ ਨਸ਼ਾ ਵਗੈਰਾ ਵੀ ਕਰਦੇ ਆ?
ਕਿੰਨੀ ਕੁ ਏਜ ਹੈ ਇਹਨਾਂ ਦੀ?
ਇਹ ਯੰਗ ਨੇ, ਤੁਹਾਡੇ ਸਾਹਮਣੇ ਖੜੇ ਨੇ।
ਕੋਈ ਨਸ਼ਾ ਵਗੈਰਾ ਕਰਦੇ ਕੋਈ?
ਹਾਂਜੀ, ਇੱਕ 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 ਵਿਅਕਤੀ ਕਰਦਾ ਹੈਗਾ, ਉਹ ਅਸੀਂ ਬਾਕੀ ਜੋ ਟੈਸਟ ਕਰਾਵਾਂਗੇ, ਰਿਪੋਰਟ ਕਰਾਵਾਂਗੇ, ਮੈਡੀਕਲ ਕਰਾਵਾਂਗੇ, ਪਤਾ ਲੱਗ ਜਾਏਗਾ ਸਾਨੂੰ।
ਨਸ਼ਾ ਵਗੈਰਾ? ਕੋਈ ਹੋਰ ਵੀ ਫੜਨ ਦੇ ਆਸਾਰ ਹੈਗੇ ਆ ਇਹਨਾਂ ਦੇ?
ਹਾਂਜੀ, ਸਾਨੂੰ ਉਮੀਦ ਹੈ ਜੀ ਕਿ ਅਸੀਂ ਹੋਰ ਵੀ ਰਿਕਵਰੀ ਕਰਾਂਗੇ ਫਰਦਰ ਇੰਟਰੋਗੇਸ਼ਨ ਦੌਰਾਨ ਔਰ ਜਿਹੜੇ ਭੱਜਿਆ ਹੋਇਆ ਵਿਅਕਤੀ ਹੈ ਉਸ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਹ ਰਹਿਣ ਵਾਲੇ ਕਿੱਥੇ ਦੇ ਸੀਗੇ? ਇਹ ਰਹਿਣ ਵਾਲੇ ਕਿੱਥੇ ਦੇ ਸੀਗੇ?
ਇੱਥੋਂ ਲੁਧਿਆਣੇ ਦੇ ਰਹਿਣ ਵਾਲੇ ਨੇ। ਹਾਂਜੀ।
ਲੁਧਿਆਣਾ ਤੋਂ ਅਜੇ ਪਾਵਾ ਦੀ ਰਿਪੋਰਟ।